ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਪ ਦੇ ਪਰਛਾਵੇਂ ਦੀ ਚੱਲੀ। ਸੰਮਤ ਪੰਦਰਾਂ ਸੌ ਪੈਂਤੀ ਵਿਸਾਖ ਵਿੱਚ ਸ੍ਰੀ ਗੁਰੂ ਨਾਨਕ ਜੀ ਗਊਆਂ ਮੱਝੀਆਂ ਚਾਰੀਆਂ ਹਨ। ਤਾਂ ਇੱਕ ਦਿਨ ਹੋਇਆ ਤੇ ਮੱਝੀ ਚਾਰਨ ਗਏ। ਜਦੋਂ ਦੁਪਹਿਰ ਹੋਈ ਤਾਂ ਆਨੰਦ ਪ੍ਰਸੰਨ ਹੋ ਇੱਕ ਦਰਖਤ ਦੇ ਹੇਠ ਬੈਠ ਗਏ ਤੇ ਮੱਝੀਂ ਛਾਵੇਂ ਬਹਿ ਗਈਆਂ। ਨਾਨਕ ਜੀ ਚੁੰਨੀ ਹੇਠ ਵਿਛਾ ਕੇ ਸੌਂ ਗਏ। ਪਰਛਾਵਾਂ ਟਲ ਗਿਆ। ਸ੍ਰੀ ਗੁਰੂ ਨਾਨਕ ਜੀ ਦੇ ਮੂੰਹ ਪਰ ਧੁੱਪ ਆ ਗਈ ਤਾਂ ਗਰਮੀ ਕਰਕੇ ਪਰਸੇਦ ਆ ਗਿਆ। ਤਾਂ ਸ਼ੇਸ਼ਨਾਗ ਆਪਣਾ ਸੁਆਮੀ ਜਾਣ ਕੇ ਆਇਆ। ਸੁਪੇਦ ਰੰਗ ਦਾ ਥਾ, ਫਨ ਪਸਾਰ ਕਰ ਮੂੰਹ ਪਰ ਛਾਇਆ ਕਰੀ। ਪਰ ਕਣਕ ਦੇ ਕੱਛ ਦੇ ਦਿਨ ਆਏ ਤਾਂ ਰਾਏ ਬੁਲਾਰ ਕੱਛ ਕਰਦਾ ਕਰਦਾ ਉਸੇ ਰਸਤੇ ਆਏ ਗਿਆ। ਦੇਖੇ ਤਾਂ ਇੱਕ ਨੀਂਗਰ ਸੁੱਤਾ ਪਿਆ ਹੈ ਤੇ ਨਾਗ ਕੋਲ ਬੈਠਾ ਹੈ ਤੇ ਸਿਰ ਪਰ ਫਨ ਦੀ ਛਾਇਆ ਕੀਤੀ ਹੈ। ਰਾਏ ਬੁਲਾਰ ਦੇਖ ਕੇ ਖੜਾ ਹੋਏ ਗਿਆ। ਜੀ ਵਿੱਚ ਵਿਚਾਰਨ ਲੱਗਾ, ਭਾਈ ਜੇ ਤਾਂ ਇਹ ਨੀਂਗਰ ਜੀਵਦਾ ਹੈ ਤਾਂ ਕੋਈ ਔਲੀਆ ਅੰਬੀਆ ਹੈ, ਤੇ ਜੇਕਰ ਸਰਪ ਸਾਹ ਪੀ ਗਿਆ ਹੈ ਤਾਂ ਮਰ ਗਿਆ ਹੈ। ਇਹ ਵਿਚਾਰਦਾ ਸੀ ਤੇ ਪਿੱਛੋਂ ਆਦਮੀ ਆਏ ਤੇ ਰਾਏ ਆਖਿਆ, ਭਾਈ ਇਹ ਨੀਂਗਰ ਦੇਖੋ ਜੋ ਕੌਣ ਸੁੱਤਾ ਹੈ। ਉਹ ਦੇਖਣ ਲੱਗੇ ਤਾਂ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ ਹੈ। ਤਾਂ ਉਹਨਾਂ ਆਖਿਆ, ਰਾਏ ਜੀ, ਤੇਰੇ ਕਾਲੂ ਪਟਵਾਰੀ ਦਾ ਪੁੱਤ ਹੈ। ਤਾਂ ਰਾਏ ਆਖਿਆ, ਇਸ ਨੂੰ ਜਗਾਵੋ। ਜਾਂ ਉਹ ਨੇੜੇ ਗਏ ਤਾਂ ਸਰਪ ਗੁੰਮ ਹੋਈ ਗਿਆ। ਤਾਂ ਉਹਨਾਂ ਨਾਨਕ ਜੀ ਨੂੰ ਜਗਾਇਆ। ਸ੍ਰੀ ਗੁਰੂ ਨਾਨਕ ਜੀ ਉੱਠ ਬੈਠੇ। ਦੇਖੇ ਤਾਂ ਸਿਰ ਤੇ ਰਾਏ ਜੀ ਖੜਾ ਹੈ। ਤਾਂ ਨਾਨਕ ਹੱਥ ਜੋੜ ਕੇ ਰਾਏ ਨੂੰ ਸਲਾਮ ਕੀਤਾ। ਰਾਏ ਬੁਲਾਰ ਘੋੜੇ ਤੋਂ ਉਤਰ ਕੇ ਨਾਨਕ ਜੀ ਨੂੰ ਗਲ ਨਾਲ ਲਾਇਆ ਤੇ ਮੱਥਾ ਚੁੰਮਿਆ, ਹੱਥ ਜੋੜ ਕੇ ਬੰਦਗੀ ਆਖੀ, ਬਹੁਤ ਅਦਬ ਕੀਤੋ ਸੂ। ਸਭ ਲੋਕ ਹੈਰਾਨ ਹੋਏ ਗਏ। ਆਖਣ ਲੱਗੇ, ਭਾਈ ਇਸ ਨੀਂਗਰ ਉੱਤੇ ਰਾਏ ਦੀ ਬਹੁਤ ਮਿਹਰਬਾਨਗੀ ਹੈ। ਫਿਰ ਰਾਏ ਘਰ ਆਇਆ ਤੇ ਕਾਲੂ ਨੂੰ ਸਤਵਾਇਆ। ਜਾਂ ਕਾਲੂ ਆਇਆ ਤਾਂ ਰਾਏ ਨੇ ਕਾਲੂ ਨੂੰ ਆਖਿਆ, ਕਾਲੂ, ਤੇਰਾ ਜੋ ਨਾਨਕ ਪੁੱਤਰ ਹੈ, ਇਹ ਪੁੱਤਰ ਕਰਕੇ ਨਾ ਜਾਣੀ, ਇਹ ਕੋਈ ਪਰਮੇਸ਼ਰ ਦਾ ਭਗਤ ਹੈ। ਕਾਲੂ, ਤੂੰ ਨਾਨਕ ਤਾਈ ਕਦੇ ਝਿੜਕੀ ਨਾਹੀ ਤੇ ਕੌੜਾ ਵੀ ਨਾ ਬੋਲੀ ਤੇ ਕਦੀ ਇਸ ਪੁੱਤਰ ਦਾ ਮੂੰਹ ਵੀ ਨਾ ਫਿਟਕਾਰੀ। ਇਹ ਮਹਾਂਪੁਰਖ ਹੈ, ਇਸ ਦਾ ਸਦਕਾ ਮੇਰਾ ਸ਼ਹਿਰ ਵਸਦਾ ਹੈ ਤੇ ਮੈਂ ਇਸ ਦਾ ਸਦਕਾ ਨਿਹਾਲ ਹੋਇਆ ਹਾਂ। ਅਤੇ ਕਾਲੂ, ਤੂੰ ਵੀ ਨਿਹਾਲ ਹੈ ਜੋ ਜਿਸ ਦੇ ਘਰ ਐਸਾ ਪੁੱਤਰ ਪੈਦਾ ਹੋਇਆ ਹੈ। ਕਾਲੂ ਆਖਿਆ, ਭਲਾ ਰਾਏ ਜੀ, ਵੱਡਾ ਹੋਸੀ ਤਾਂ ਜਾਣਾਂਗੇ, ਹੁਣ ਤਾਂ ਕੰਮ ਕਾਰ ਕੋਈ ਨਹੀਂ ਕਰਦਾ ਅਤੇ ਜੋ ਕੁਝ ਵਸਤ ਘਰੋਂ ਲੈ ਜਾਂਦਾ ਹੈ ਸੋ ਬਾਹਰ ਸੁੱਟ ਆਉਂਦਾ ਹੈ। ਤਾਂ ਇਹ ਬਾਤ ਕਹਿ ਕਰ ਕਾਲੂ ਆਪਣੇ ਘਰ ਨੂੰ ਆਇਆ। ਇੱਕ ਦਿਨ ਨਾਨਕ ਜੀ ਫੇਰ ਮੱਝੀਂ ਚਾਰਨ ਗਏ ਤਾਂ ਬਾਹਰ ਜਾ ਕੇ ਸੌਂ ਗਏ।
ਦੁਪਹਿਰ ਹੋਈ ਤਾਂ ਸਭ ਦਰੱਖਤਾਂ ਦੇ ਪਰਛਾਵੇਂ ਢਲ ਗਏ। ਜਿੱਥੇ ਨਾਨਕ ਜੀ ਸੁੱਤੇ ਸੇ, ਉਸ ਦਾ ਪਰਛਾਵਾਂ ਨਾ ਫਿਰਿਆ। ਤਾਂ ਫੇਰ ਕੱਛ ਕਰਕੇ ਰਾਏ ਜੀ ਆਇਆ, ਦੇਖੇ ਤਾਂ ਹੋਰ ਪਰਛਾਵੇਂ ਟਲ ਗਏ ਤੇ ਉਹ ਪਰਛਾਵਾਂ ਨਹੀਂ ਟਲਿਆ। ਇਹ ਦੇਖ ਕੇ ਰਾਏ ਬੰਦਗੀ ਕਰਕੇ ਚਲਿਆ ਗਿਆ। ਤਾਂ ਲੋਕਾਂ ਨੂੰ ਆਖਣ ਲੱਗਾ, ਭਾਈ, ਇਹ ਕਾਲੂ ਦਾ ਪੁੱਤਰ ਨਾਨਕ ਕੋਈ ਪੂਰਨ ਪੁਰਖ ਹੈ। ਦੇਖੋ, ਇਸ ਦੀਆਂ ਸਭੇ ਬਾਤਾਂ ਅਚਰਜ ਦੇਖੀਆਂ ਹਨ। ਅੱਗੇ ਖੇਤੀ ਦੀ ਬਾਤ ਹੋਈ, ਪਿੱਛੋਂ ਸਰਪ ਦੀ ਹੋਈ ਅਤੇ ਹੁਣ ਪਰਛਾਵਾਂ ਖੜੋ ਰਿਹਾ ਹੈ। ਤਾਂ ਰਾਏ ਬੁਲਾਰ ਉਸਤਤ ਕਰਦਾ ਆਪਣੇ ਘਰ ਨੂੰ ਗਿਆ ਤੇ ਗੁਰੂ ਜੀ ਦੀ ਓਹਾ ਚਾਲੀ ਆਹੀ। ਤਾਂ ਪਿਤਾ ਆਖੇ, ਪੁੱਤਰ, ਲੋਕਾਂ ਦੇ ਉਲਾਂਭਿਆਂ ਮੈਨੂੰ ਜਿੱਚ ਕੀਤਾ, ਆਹ ਤੂੰ ਕੁਝ ਸਮਝ। ਤਾਂ ਸ੍ਰੀ ਗੁਰੂ ਜੀ ਕਹਿਆ, ਭਲਾ ਪਿਤਾ ਜੀ, ਜੋ ਆਖੋਗੇ ਸੋ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।